ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਚੌਦਾਂ ਮਈ ਦੋ ਹਜ਼ਾਰ ਚੌਵੀ ਦੀਆਂ ਕਬੂਤਰਬਾਜ਼ੀਆਂ ਦੇ ਨਤੀਜੇ ਲੈ ਕੇ ਆਏ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਮਹਿਮੂਦਪੁਰ ਕਪੂਰਥਲਾ, ਪਝੱਤਰ ਉੱਡੇ ਸੀਗੇ ਜੀ, ਸਤਾਰਾਂ ਸੌ ਮੁੱਢ ਸੀ। ਤਿੰਨ ਪੰਦਰਾਂ ਤੇ ਬਾਜੀ ਨਿਬੜੀ, ਛੇਆਂ 'ਚ ਹੋ ਗਈ ਸੀਗੀ ਸਾਂਝੀ। ਰਾਂਝਾ ਘੁੱਗਾ ਫਰਿੱਜ ਪਲੱਸ ਸਾਂਝੀ, ਕਾਕਾ ਭੋਗਪੁਰ ਕੂਲਰ ਪਲੱਸ ਸਾਂਝੀ, ਮਾਨਕੀ ਬਜੂਹਾ ਫਰਾਟਾ ਪੱਖਾ ਪਲੱਸ ਸਾਂਝੀ, ਅਨਿਲ ਰਜਬ ਪੱਖਾ ਪਲੱਸ ਸਾਂਝੀ, ਗੋਪੀ ਬੋਪਾ ਰਾਏ ਫਰਾਟਾ ਪੱਖਾ ਪਲੱਸ ਸਾਂਝੀ, ਸੋਨੂੰ ਸੁਰਖ ਕੱਪ ਪਲੱਸ ਸਾਂਝੀ ਜੀ। ਅਤੇ ਫਿਰ ਆ ਗਿਆ ਘੁੱਲਾ ਪੁਰਤਗਾਲ, ਇਹਦਾ ਕੱਪ ਸੀਗਾ ਜੀ, ਛੇ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਫਿਰ ਆ ਗਿਆ ਜੀ ਪਿੰਡ ਸਰਦੂਲੇ ਵਾਲਾ, ਤਰਵੰਜਾ ਉੱਡੇ ਸੀ, ਸਤਾਰਾਂ ਸੌ ਮੁੱਢ ਨੂੰ ਜੀ, ਤਿੰਨ ਚਾਲੀ 'ਤੇ ਬਾਜੀ ਪੰਜਾਂ ਕਬੂਤਰਾਂ 'ਚ ਨਿਬੜ ਗਈ। ਜਿੰਦਰ ਘਰਾਂਗਣਾ ਸਾਂਝੀ, ਸੰਪਰਨ ਮੀਰਪੁਰ, ਸਿਕੰਦਰ ਸੋਧੀਆਂ, ਮਪਰੀ ਬੱਪੀਆਣਾ ਅਤੇ ਰਾਜੂ ਮੰਡੇਰ ਜੀ, ਇਹਨਾਂ ਪੰਜਾਂ ਦੀ ਸਾਂਝੀ ਸਾਂਝੀ ਹੋ ਗਈ ਸੀ ਜੀ। ਵਾਧੇ ਵਾਲਾ ਕਬੂਤਰ ਸੀਗਾ ਜੀ ਮਪਰੀ ਬੱਪਿਆਣਾ ਬੱਪੀਆਣਾ, ਇਹ ਸਾਰਾ ਵਾਧਾ ਜੀ ਇਹ ਇਕੱਲਾ ਜਿੱਤ ਗਿਆ ਮਪਰੀ ਬੱਪਿਆਣਾ। ਫਿਰ ਆ ਗਿਆ ਜੀ ਪਿੰਡ ਦੀਪਗੜ੍ਹ ਬਰਨਾਲਾ, ਤਿਹੱਤਰ ਉੱਡੇ ਸੀਗੇ, ਬੱਤੀ ਸੌ ਮੁੱਢ ਸੀਗਾ ਜੀ। ਤਿੰਨ ਪਚਵੰਜਾ 'ਤੇ ਬਾਜੀ ਚਾਰਾਂ ਕਬੂਤਰਾਂ ਦੀ ਹੋ ਗਈ ਸੀਗੀ ਜੀ ਸਾਂਝੀ। ਲਾਡੀ ਵੜਿੰਗ ਦਾ ਇਕੱਲਾ ਬਾਹਰ ਸੀਗਾ ਜੀ, ਪੰਦਰਾਂ ਸੌ ਪਲੱਸ ਫਰਿੱਜ, ਹੇਠਲੇ ਤਿੰਨਾਂ ਦੀ ਨੇ ਸਾਂਝੀ ਹੋ ਗਈ ਸੀ। ਜਸਲੀਨ ਰਾਈਆਂ ਸਾਂਝੀ ਪਲੱਸ ਕੂਲਰ, ਮਨਜੋਤ ਬੀਲਾ ਪ੍ਰਿਤਪਾਲ ਮੱਝੂਕੇ ਦਾ ਸੀਗਾ ਜੀ, ਸਾਂਝੀ ਪਲੱਸ ਪੱਖਾ, ਅਤੇ ਸੁੱਖਾ ਪੱਤੋ ਜੀ, ਇਹਦੀ ਸਾਂਝੀ ਆ ਗਈ ਸੀਗੀ ਜੀ। ਫਿਰ ਆ ਗਿਆ ਜੀ ਪਿੰਡ ਜਿਉਣ ਵਾਲਾ, ਜ਼ਿਲ੍ਹਾ ਆ ਗਿਆ ਜੀ ਫਰੀਦਕੋਟ, ਸੱਤਰ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ, ਚਾਰ ਦਸ 'ਤੇ ਬਾਜੀ ਨਿਬੜ ਗਈ ਸੀ, ਤਿੰਨਾਂ 'ਚ ਹੋ ਗਈ ਸੀਗੀ ਸਾਂਝੀ। ਸ਼ੇਰ ਸਮਾਲਸਰ ਸਾਂਝੀ ਪਲੱਸ ਪੱਖਾ, ਸਰਪੰਚ ਬੇਗਾ ਸਾਂਝੀ ਪਲੱਸ ਕੱਪ, ਬੱਬੀ ਫਰੀਦਕੋਟ ਇਹਦੀ ਸੀਗੀ ਜੀ ਇੱਕ ਸਾਂਝੀ ਹੋ ਗਈ ਸੀ। ਫਿਰ ਆ ਗਿਆ ਜੀ ਪਿੰਡ ਦੀਪ ਸਿੰਘ ਵਾਲਾ ਫਰੀਦਕੋਟ, ਇਕਾਹਠ ਉੱਡੇ ਸੀਗੇ, ਬਹੱਤਰ ਸੌ ਮੁੱਢ ਨੂੰ, ਪੰਜ ਚਾਲੀ 'ਤੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਬਣਾਇਆ Monu U S A Gurdeep Rabbo ji, motorcycle plus ਪੰਤਾਲੀ ਸੌ ਜਿੱਤ ਪਲੱਸ ਵਾਧੇ ਵਾਲਾ ਮੋਟਰਸਾਈਕਲ ਜੀ। ਦੂਜਾ ਨੰਬਰ ਬਣਾਇਆ ਜੀ ਮੋਰ ਬੱਪੀਆਣਾ, ਦੋ ਹਜ਼ਾਰ ਪਲੱਸ ਮੋਟਰਸਾਈਕਲ। ਅਤੇ ਤੀਜਾ ਨੰਬਰ ਬਣਾਇਆ ਜੈਸ਼ਮ ਸ਼ੇਰ ਸਿੰਘ ਵਾਲਾ, ਪੰਜ ਸੌ ਪਲੱਸ ਫਰਿੱਜ ਜੀ। ਤਿੰਨ ਇਨਾਮ ਸੀਗੇ ਜੀ ਇਹ।
ਜੀ। ਫਿਰ ਆ ਗਿਆ ਜੀ ਚੌਦਾਂ ਜੂਨ ਦੋ ਹਜ਼ਾਰ ਚੌਵੀ, ਪਿੰਡ ਆ ਗਿਆ ਜੀ ਮੂਸਾ। ਇੱਕ ਸੌ ਪਚਵੰਜਾ ਉੱਡੇ ਸੀ ਇੱਥੇ ਵੀ, ਸਤਾਰਾਂ ਸੌ ਮੁੱਢ ਸੀਗਾ ਜੀ। ਚਾਰ ਉੱਨੀ 'ਤੇ ਬਾਜੀ ਸਾਂਝੀ ਹੋ ਗਈ। ਪਹਿਲਾ ਨੰਬਰ ਬਣਾਇਆ ਜੀ ਰਾਜੂ ਘਰਾਗਣਾ, ਦੂਜਾ ਬਣਾਇਆ ਜੀ ਰਾਜੂ ਚਹਿਲ ਅਤੇ ਤੀਜਾ ਨੰਬਰ ਬਣਾਇਆ ਜੀ ਭੋਲਾ ਮੌੜ। ਤਿੰਨ ਕਬੂਤਰ ਸੀਗੇ, ਇਹਨਾਂ ਤਿੰਨਾਂ ਦੀ ਬਾਜੀ ਵੰਡੀ ਗਈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।